ਅਸਲੇ ਨਾਲ ਸੋਸ਼ਲ ਮੀਡੀਆ ਤੇ ਫੋਟੋ ਪਾਉਣੀ ਪਈ ਮਹਿੰਗੀ, ਦੋ ਨੌਜਵਾਨਾਂ ਨੂੰ ਅਸਲੇ ਸਮੇਤ ਕੀਤਾ ਗ੍ਰਿਫਤਾਰ। ਥਾਣਾ ਨਈਆਂਵਾਲਾ ਵਿਖੇ ਮਾਮਲਾ ਦਰਜ ਕਰ ਦੋਨਾਂ ਨੂੰ ਕੀਤਾ ਗਿਆ ਬੰਦ ਹਵਾਲਾਤ, ਡੀਐਸਪੀ ਵੱਲੋਂ ਦਿੱਤੀ ਗਈ ਜਾਣਕਾਰੀ। ਦੱਸ ਦਈਏ ਕਿ ਜਿੱਥੇ ਅਸਲੇ ਦੇ ਨਾਲ ਸੋਸ਼ਲ ਮੀਡੀਆ ਤੇ ਫੋਟੋ ਪਾਉਣਾ ਬੈਨ ਕੀਤਾ ਹੋਇਆ ਹੈ ਤੇ ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਕਿ ਅਗਰ ਕੋਈ ਵੀ ਵਿਅਕਤੀ ਸੋਸ਼ਲ ਮੀਡੀਆ ਦੇ ਉੱਤੇ ਅਸਲੇ ਦੇ ਨਾਲ ਫੋਟੋ ਪਾਉਂਦਾ ਹੈ ਤਾਂ ਉਸ ਦੇ ਮਾਮਲਾ ਦਰਜ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜੀ ਦਹਿਸ਼ਤ ਆ ਉਹ ਫੈਲਦੀ ਹੈ। ਅਤੇ ਇਸੇ ਤਰ੍ਹਾਂ ਦਾ ਮਾਮਲਾ ਇੱਕ ਥਾਣਾ ਨਈਆਂਵਾਲਾ ਦੇ ਅਧੀਨ ਆਇਆ, ਜਿੱਥੇ ਇੱਕ ਨੌਜਵਾਨ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਸਲੇ ਦੇ ਨਾਲ ਫੋਟੋ ਪਾਈ ਗਈ ਤੇ ਇਸ ਸੰਬੰਧੀ ਡੀਐਸਪੀ ਨੇ ਕਿਹਾ ਕਿ ਇਹਦੇ ਨਾਲ ਦਹਿਸ਼ਤ ਦਾ ਮਾਹੌਲ ਬਣਦਾ ਸੀ, ਤਾਂ ਉਹਨਾਂ ਵੱਲੋਂ ਉਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦੀ ਪੁੱਛਗਿੱਛ ਤੋਂ ਇਹ ਅਸਲਾ ਉਸਨੇ ਕਿਸ ਤੋਂ ਲਿਆਂਦਾ ਸੀ, ਤਾਂ ਇੱਕ ਹੋਰ ਵਿਅਕਤੀ ਨੂੰ ਜਿਹੜਾ ਉਹ ਵੀ ਇਹਨਾਂ ਵੱਲੋਂ ਆਪਣਾ ਵੀ ਇਹ ਆਪਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਹੁਣ ਦੋਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਮਨਜੀਤ ਸਿੰਘ।
ਦੋ ਮੁੱਦਿਆਂ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਬਈ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਬਰਖਲਾਫ ਜਿਹੜੀ ਸਾਡੀ ਬਠਿੰਡਾ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ੍ਹ ਸਫਲਤਾ ਮਿਲੀ ਕਿ ਜਦੋਂ ਮਿਤੀ 21/8/25 ਨੂੰ ਕੱਲ੍ਹ ਏਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ, ਕਾਂਸਟੇਬਲ ਰਣਜੀਤ ਸਿੰਘ ਤੇ ਐਸਐਚਓ ਸਾਹਿਬ ਦੀ ਜੇਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੇ ਸੀ, ਤਾਂ ਪੁਲ ਨਹਿਰ ਦੇ ਉੱਤੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ, ਜਿਹਦਾ ਨਾਮ ਹਰਵਿੰਦਰ ਸਿੰਘ ਉਰਫ ਹੈਪੀ, ਪੁੱਤਰ ਜਸਵੀਰ ਸਿੰਘ, ਵਾਸੀ ਪਿੰਡ ਭਲੂਰ, ਥਾਣਾ ਸਮਾਲਸਰ, ਜ਼ਿਲ੍ਹਾ ਮੋਗਾ, ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਇਨ ਬਰਾਮਦ ਕਰਕੇ ਉਸ ਦੇ ਬਰਖਲਾਫ ਮੁਕੱਦਮਾ ਨੰਬਰ 176 ਐਂਡ 21 ਬੀ ਐਨਡੀਪੀਐਸ ਐਕਟ ਥਾਣਾ ਨਈਆਂਵਾਲ ਵਿਖੇ ਮੁਕੱਦਮਾ ਦਰਜ ਕੀਤਾ। ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ, ਤਾਂ ਉਸ ਵਿਅਕਤੀ ਦੇ ਬਰਖਲਾਫ 13 ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਹਦੇ ਵਿੱਚ ਕਤਲ ਦਾ ਮੁਕੱਦਮਾ, ਲੁੱਟ ਖੋਹ ਦੇ ਮੁਕੱਦਮੇ, ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਦੁਕਾਨ ਅੰਦਰ ਦਾਖਲ ਹੋਣ ਦੇ ਮੁਕੱਦਮੇ ਤੇ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲਿੰਗ ਦੇ ਮੁਕੱਦਮੇ, ਜਿਹਦੇ ਵਿੱਚ 51 ਕਿਲੋ ਉਹ ਤੋਂ ਡੋਡੇ ਚੂਰਾ ਪੋਸਤ ਸਰਦੂਲਗੜ੍ਹ ਵਿਖੇ ਬਰਾਮਦ ਹੋਏ ਸੀ ਤੇ ਜਿਹਦੇ ਵਿੱਚੋਂ ਉਹ ਇੱਕ ਮੁਕੱਦਮੇ ਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਥਾਣਾ ਸਮਾਲਸਰ ਦਾ ਤੇ ਦੋ ਮੁਕੱਦਮੇ ਜਿਹਦੇ ਵਿੱਚ ਇੱਕ SHO Samalsar ਤੇ ਪੁਲਿਸ ਪਾਰਟੀ ਤੇ ਉਸ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ, ਜਿਹਦੇ ਵਿੱਚ IPC ਦੀ ਜਿਹੜੀ ਪੁਰਾਣੀ IPC ਮੋਟੇ ਤੌਰ ਤੇ ਉਹਦੇ 307, 353 ਤੇ 25 59 ਆਰਮਜ਼ ਐਕਟ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਸੀਗਾ ਤੇ ਉਹਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਸੀ, ਉਹਦੀ ਗ੍ਰਿਫਤਾਰੀ ਬਾਕੀ ਹੈ। ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿਖੇ ਹੀ, ਮੁਕੱਦਮਾ ਨੰਬਰ 6, ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਨਾਲੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ, ਨਾਲੇ ਲੁੱਟ ਖੋਹ ਕਰਤੀ ਸੀ। ਉਸ ਮੁਕੱਦਮੇ ਦੇ ਵਿੱਚੋਂ ਵੀ ਉਹਦੀ ਗ੍ਰਿਫਤਾਰੀ ਬਾਕੀ ਸੀ।
ਸਰ ਜੀ, ਇੰਨੇ ਕੁ ਪਰਚੇ ਹੋਣ ਦੇ ਮਤਲਬ ਬਾਹਰ ਤੁਰਿਆ ਫਿਰਦਾ ਉਸ ਤੇ ਜ਼ਮਾਨਤ ਤੇ ਸੀ?
ਦੇਖੋ, ਉਹ ਜਿਹੜੇ ਬਾਕੀ ਮੁਕੱਦਮੇ ਸੀਗੇ ਉਹਦੇ ਵਿੱਚੋਂ ਕੁਛ ਦੇ ਵਿੱਚੋਂ ਤਾਂ ਉਹਦੇ ਜੇ ਪੰਜ ਮੁਕੱਦਮੇ ਜਿਹੜੇ ਹੈਗੇ ਆ, ਉਹ ਮਾਨਯੋਗ ਅਦਾਲਤ ਦੇ ਵਿੱਚ ਬੇਲ ਤੋਂ ਬਾਅਦ ਉਹ ਜੇਰੇ ਸਮੇਤ ਕੋਰਟ ਦੇ ਵਿੱਚ ਚੱਲ ਰਹੇ ਆ ਤੇ ਬਾਕੀ ਉਹ ਇੱਕ ਮੁਕੱਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਨੇ ਹਮਲਾ ਕੀਤਾ, ਉਸ ਤੋਂ ਬਾਅਦ ਉਹ ਭਗੌੜਾ ਹੋ ਗਿਆ ਸੀ। ਕੋਰਟ ਨੇ ਵੀ ਉਹਨੂੰ ਭਗੌੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮੁਸਤੈਦੀ ਦੇ ਨਾਲ ਭਾਲ ਕਰ ਰਹੀਆਂ ਸੀ।
DSP ਸਾਹਿਬ, ਜੇ ਗੱਲ ਕਰੀਏ ਜਿਵੇਂ 13 ਮੁਕੱਦਮੇ ਹੈ, ਜੋ ਬਾਰ-ਬਾਰ ਕ੍ਰਾਈਮ ਕਰਦਾ ਹੈ ਵਿਅਕਤੀ, ਉਸ ਤੇ ਕੋਈ BNS ਦੀ ਕੋਈ ਐਕਸਟਰਾ ਧਾਰਾ ਵੀ ਲਗਾਈ ਜਾਂਦੀ ਹੈ?
ਉਹਦੇ ਤੇ ਜਿਹੜਾ ਹੈਗਾ BSN ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮੁਤਾਬਕ ਬੜੀਆਂ ਸਖਤ ਧਾਰਾਵਾਂ 111 BNSS ਦੇ ਅਧੀਨ ਉਹ ਧਾਰਾ ਲੱਗ ਸਕਦੀ ਹੈ। ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ, ਨਵੇਂ ਕਾਨੂੰਨ ਦੇ ਅਨੁਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਹੁੰਚਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ।
ਬਠਿੰਡੇ ਕੀ ਕਾਰਨ ਹੁੰਦਾ? ਸਿਵਲ ਲਾਈਨ 'ਚ 2023 ਚ ਵੀ ਮਾਮਲਾ ਦਰਜ ਹੋਇਆ, ਹੁਣ ਵੀ ਦਰਜ ਹੋਇਆ। ਬਠਿੰਡੇ ਦੇ ਕੀ ਲਿੰਕ ਸੀ, ਕੀ ਕਾਰਨ ਹੁੰਦਾ?
ਇਹ ਦੇਖੋ, ਜਿਹੜੇ ਅਪਰਾਧੀ ਕਿਸਮ ਦੇ ਲੋਕ ਆ, ਇਹ ਜਿਹੜੇ ਅਪਰਾਧ ਕਰਨ ਦੀ ਮਨਸ਼ਾ ਦੇ ਨਾਲ, ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹੇ ਤੇ ਬਠਿੰਡਾ, ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ।
ਸਰ, ਜਿਹੜੇ
ਕੰਮ ਕੀ ਕਰਦਾ ਸੀ ਸਰ? ਤੇ ਉਮਰ ਕਿੰਨੀ ਹੈ?
ਇਹਦੀ ਤਕਰੀਬਨ 27 ਕੁ ਸਾਲ ਦੀ ਇਹਦੀ ਉਮਰ ਆ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਬੇਸ ਤੇ ਤਾਂ ਦੇਖੋ ਇਹ ਨੌਜਵਾਨ ਜਿਹੜਾ ਹੈਗਾ ਇਹ ਵਿਹਲੜ ਤੇ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ।
ਕਿਸੇ ਗੈਂਗ ਨਾਲ
ਜਿਹੜੇ ਅਸਲਾ ਯੂਜ਼ ਕਰਦੇ ਕੋਈ ਜਿਹੜੇ ਲਾਇਸੈਂਸੀ ਹੁੰਦੇ ਆ?
ਨਹੀਂ, ਅਸਲਾ ਤਾਂ ਇਹ 2 ਨੰਬਰ ਦਾ ਹੀ। ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ। ਅਸੀਂ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਕੋਲੇ ਅਸਲਾ ਤਾਂ ਗੈਰ ਕਾਨੂੰਨੀ ਹੁੰਦਾ ਇਹਨਾਂ।
ਇਹ ਜਿਹੜਾ ਗੈਂਗ ਨਾਲ ਤਾਂ ਨਹੀਂ ਕਿਸੇ ਨਾਲ ਸੰਬੰਧ ਰੱਖਦਾ, ਇਹ ਮਾਮਲੇ ਦਰਜ ਹਜੇ ਤੱਕ ਕੋਈ ਸਾਹਮਣੇ ਆਈ ਗੱਲ?
ਇਹ ਅਸੀਂ ਇਸ ਦੀ ਪੜਤਾਲ ਡੂੰਘਾਈ ਦੇ ਨਾਲ, ਰਿਮਾਂਡ ਇਹਦਾ ਲੈ ਕੇ, ਇਹਦੀ ਪੁੱਛਗਿੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂਗੇ। ਇਸ ਤਰ੍ਹਾਂ ਮਿਤੀ 18/8/25 ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਮਾੜੇ ਅਨਸਰਾਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਅਧੀਨ ਐਸਐਚਓ ਥਾਣਾ ਨਈਆਂਵਾਲ ਐਸਆਈ ਅਮਰਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਪੁਲਿਸ ਪਾਰਟੀ, ਇਹਨਾਂ ਨੂੰ ਇੱਕ ਇਤਲਾਹ ਹਾਸਲ ਹੋਈ ਸੀ ਕਿ ਇੱਕ ਨੌਜਵਾਨ ਸੋਸ਼ਲ ਮੀਡੀਆ ਉੱਤੇ ਉਹਦੀ ਜਿਹੜੀ ਫੋਟੋ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਉਹ ਫਾਇਰਿੰਗ ਕਰਦਾ ਦਿਖਾਈ ਦੇ ਰਿਹਾ ਸੀ, ਜਿਹਦੇ ਕਰਕੇ ਸਮਾਜ ਦੇ ਵਿੱਚ ਤੇ ਆਮ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ, ਜਿਸੇ ਆਧਾਰ ਤੇ ਅਸੀਂ ਉਸ ਨੌਜਵਾਨ ਦੇ ਬਰਖਲਾਫ ਮੁਕੱਦਮਾ ਜੇਰੇ ਧਾਰਾ 223 ਬੀਐਨਐਸ ਤੇ 125 ਬੀਐਨਐਸ ਤੇ 2554 ਆਰਮਜ਼ ਐਕਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਉਸ ਨੌਜਵਾਨ, ਜਿਸ ਦਾ ਨਾਮ ਪਤਾ ਜਸਪ੍ਰੀਤ ਸਿੰਘ ਉਰਫ ਜੱਸਾ ਪੁੱਤਰ ਰੂਪ ਸਿੰਘ ਵਾਸੀ ਗੋਨਿਆਣਾ ਖੁਰਦ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਤੇ ਉਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਦੌਰਾਨੇ ਰਿਮਾਂਡ ਉਸ ਦੀ ਪੁੱਛਗਿੱਛ ਤੋਂ, ਜਿਸ ਤੋਂ ਉਹਨੇ ਇਹ ਜਿਹੜਾ ਫਾਇਰਿੰਗ ਕਰਨ ਦੇ ਲਈ ਇਹ ਜਿਹੜਾ ਹਥਿਆਰ ਲਿਆ ਸੀ ਤੇ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਹਥਿਆਰ ਉਸ ਨੂੰ ਇੱਕ ਲਖਵੀਰ ਸਿੰਘ ਉਰਫ ਲਖੀਰੋ ਪੁੱਤਰ ਮੇਜਰ ਸਿੰਘ ਵਾਸੀ ਕੋਠੇ ਨੱਥਾ ਸਿੰਘ ਨੇ ਪ੍ਰੋਵਾਈਡ ਕੀਤਾ ਸੀ। ਤੇ ਇਸੇ ਦੌਰਾਨ ਅਸੀਂ ਉਹ ਲਖਵੀਰ ਸਿੰਘ ਲਖੀਰੋ ਨੂੰ ਪੁਲਿਸ ਪਾਰਟੀ ਦੁਆਰਾ ਕਾਬੂ ਕਰਕੇ ਉਸ ਪਾਸੋਂ ਅਸੀਂ ਉਹ ਜਿਸ ਦੇ ਨਾਲ ਜਸਪ੍ਰੀਤ ਸਿੰਘ ਨੇ ਫਾਇਰਿੰਗ ਕੀਤੀ ਸੀ, ਉਹ ਇੱਕ 12 ਬੋਰ ਦਾ ਦੇਸੀ ਕੱਟਾ ਤੇ ਇੱਕ ਜਿੰਦਾ ਰੌਂਦ ਅਸੀਂ ਉਸ ਤੋਂ ਬਰਾਮਦ ਕਰਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦੀ ਵੀ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਲੈ ਕੇ ਕਿੱਥੋਂ ਆਏ ਸੀ ਜੀ ਇਹ?
ਇਹ ਜਿਹੜਾ ਇਸ ਬਾਰੇ ਅਸੀਂ ਉਹ ਸਾਡੇ ਪੁਲਿਸ ਰਿਮਾਂਡ ਤੇ ਆ ਤੇ ਉਸ ਨੂੰ ਡੂੰਘਾਈ ਤੋਂ ਪੁੱਛਗਿੱਛ ਕਰਕੇ ਵੀ ਜੋ ਵੀ ਉਹਦਾ ਲੈ ਕੇ ਆਉਣ ਦਾ ਸੋਰਸ, ਉਸ ਬਾਰੇ ਪਤਾ ਲਗਾ ਰਹੇ ਹਾਂ।
ਸਰ ਲਖਵੀਰ ਸਿੰਘ ਇਸ ਵਾਸਤੇ ਲਿਆ ਸੀ ਤੇ ਜਾਂ ਉਹ ਦੂਸਰੇ ਬੰਦੇ ਨੇ, ਜਸਪ੍ਰੀਤ ਸਿੰਘ ਨੇ ਕਾਹਦੇ ਵਾਸਤੇ ਲਿਆ?
ਇਹ ਦੇਖੋ, ਜਿਹੜਾ ਲਖਵੀਰ ਸਿੰਘ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਆ, ਜਿਹਦੇ ਵਿੱਚੋਂ ਇੱਕ ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਆ ਤੇ ਇੱਕ ਡਾਕਾ ਮਾਰਨ ਦੀ ਤਿਆਰੀ ਦਾ ਮੁਕੱਦਮਾ ਦਰਜ ਆ ਤੇ ਉਹ ਕ੍ਰਿਮੀਨਲ ਮਾਈਂਡਡ ਕਿਸਮ ਦਾ ਉਹ ਵਿਅਕਤੀ ਆ ਤੇ ਉਹ ਤੋਂ ਅਸੀਂ ਡੂੰਘਾਈ ਦੇ ਨਾਲ ਇਸ ਸਾਰੇ ਸੰਬੰਧੀ ਪੁੱਛਗਿੱਛ ਕਰ ਰਹੇ ਹਾਂ।